ਵੱਲੋਂ ਸਾਂਝੇ ਤੌਰ ਤੇ ਚਲਾਇਆ ਸਰਚ ਆਪਰੇਸ਼ਨ, ਪੰਦਰਾਂ ਹਜ਼ਾਰ ਲੀਟਰ ਲਾਹਣ ਨੂੰ ਕੀਤਾ ਨਸ਼ਟ। ਮਾਨਯੋਗ ਚੋਣ ਕਮਿਸ਼ਨ ਮਾਨਯੋਗ ਸ੍ਰੀ ਗੌਰਵ ਯਾਦਵ ਆਈ.ਪੀ.ਐਸ ਡੀ.ਜੀ.ਪੀ ਪੰਜਾਬ ਦੀਆਂ ਹਦਾਇਤਾਂ ਤਹਿਤ ਸ੍ਰੀ ਭਾਗੀਰਥ ਸਿੰਘ ਮੀਨਾ ਆਈ.ਪੀ.ਐਸ ਐਸ.ਐਸ.ਪੀ ਸ੍ਰੀ ਮੁਕਤਸਰ ਸਾਹਿਬ ਜੀ ਵੱਲੋਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਮੱਦੇਨਜ਼ਰ ਨਸ਼ਾ ਤਸਕਰਾਂ ਅਤੇ ਸ਼ਰਾਰਤੀ ਅਨਸਰਾਂ ਖਿਲਾਫ ਵਿੱਢੀ ਮੁਹਿੰਮ।
ਮਾਨਯੋਗ ਚੋਣ ਕਮਿਸ਼ਨ, dgppunjab ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਸ਼੍ਰੀ ਭਾਗੀਰਥ ਮੀਨਾ ਆਈਪੀਐਸ ਦੀ ਹਦਾਇਤ ਅਨੁਸਾਰ ਅ, ਲੋੜ ਪੈਂਦੇ ਤੇ ਸਮੇਂ-ਸਮੇਂ ਸਿਰ ਅਸੀਂ ਜਦ ਦਾ ਕੋਡ ਲੱਗਿਆ ਸੀ ਵੱਖ-ਵੱਖ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ। ਉਸੇ ਲੜੀ ਦੇ ਤਹਿਤ ਅੱਜ ਥਾਣਾ ਕਬਰਵਾਲਾ ਦੇ ਹੱਦ ਵਿੱਚ ਪੈਂਦੇ ਹੋਏ ਪਿੰਡ ਕੱਟਿਆਵਾਲੀ ਵਿੱਚ ਇੱਕ ਜੁਆਇੰਟ ਸਰਚ ਆਪਰੇਸ਼ਨ ਚਲਾਇਆ ਗਿਆ, ਉਹ ਵੀ ਐਕਸਾਈਜ਼ ਮਹਿਕਮੇ ਦੇ ਨਾਲ ਅਤੇ ਸਬ ਡਿਵੀਜ਼ਨ ਲੰਬੀ ਦੀ ਫੋਰਸ ਨਾਲ। ਇਸ ਵਿੱਚ ਸਾਨੂੰ ਕਰੀਬ ਪੰਦਰਾਂ ਹਜ਼ਾਰ ਲੀਟਰ ਲਾਹਣ ਜਿਹੜੀ ਰਿਕਵਰ ਹੋਈ ਹੈ, ਅਠਾਈ ਤਰਪਾਲਾਂ ਤੇ ਦੋ ਡਰਮ, ਚਾਰ ਪਤੀਲੇ। ਇਸ ਨੂੰ ਇੱਕ ਬੜੀ ਵੱਡੀ ਰਿਕਵਰੀ ਮੰਨੀ ਜਾ ਸਕਦੀ ਹੈ ਤੇ ਇਸ ਨੂੰ ਮੌਕੇ ਤੇ ਹੀ ਐਕਸਾਈਜ਼ ਡਿਪਾਰਟਮੈਂਟ ਵੱਲੋਂ ਡਿਸਪੋਜ਼ ਆਫ ਕਰ ਦਿੱਤਾ ਗਿਆ ਹੈ, ਡਿਸਟਰੋਏ ਕਰ ਦਿੱਤਾ ਗਿਆ ਹੈ ਅਤੇ ਤਹਿਕੀਕਾਤ ਜਾਰੀ ਹੈ, ਇਨਵੈਸਟੀਗੇਸ਼ਨ ਜਾਰੀ ਹੈ। ਜਿਹੜੇ ਵੀ ਬੰਦੇ ਇਹ ਇਲਿਸਿਟ ਲਿਕਰ ਦਾ ਜਾਂ ਕੋਈ ਵੀ ਗੈਰ ਕਾਨੂੰਨੀ ਕੰਮ ਕਰਦੇ ਹੋਣਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇਗੀ ਅਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ।